ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਕੁਲਦੀਪ ਸਿੰਘ।
ਵੀਡੀਓ ਤਾਂ ਬਣਾ ਲਈ ਆ, ਤੇ ਫਿਰ ਇਹ ਹੀਰੇ ਦਾ ਕੀ ਹਿਸਾਬ ਆ?
ਇਹ ਤੇ ਹੀਰਾ ਰੱਬ ਨੇ ਦਿੱਤਾ ਆਵਾਜ਼ ਮਾਰ ਕੇ, ਇੱਕ ਪਿਓਰ ਦੂਜੇ ਸੂਏ ਆ।
ਠੀਕ ਆ।
ਤੇ ਬਾਕੀ ਤਾਰੀਫ ਕੀ ਕਰਨੀ, ਭੈਣ ਭਰਾਵਾਂ ਨੂੰ ਉਤਰਾ ਹੀ ਦੀਦੀ ਆ, ਤਾਰੀਫ ਤੇ ਨਾ ਹੀ ਕਰੀਏ।
ਨਾ ਹੀ ਕਰੀਏ।
ਹੈ ਕਿ ਨਹੀਂ ਗੱਲ? ਉਤਰਾ ਹੀ ਦੀਦੀ ਆ। ਤੇ ਦਿਨ ਜਿਹੜੀ ਆ ਇਹ ਆਪਣੇ ਕੀ ਨਾਮ ਆ, ਅੱਠ ਵੀ ਖੜ ਸਕਦੀ ਆ, ਦਸ ਵੀ ਖੜ ਸਕਦੀ ਆ। ਕੁਲਦੀਪ ਸਿੰਘ ਅਜੇ ਤੇ ਆਂਦੇ ਦਿੰਦੇ ਆ ਤੀਲੀ, ਅਜੇ ਤੇ ਆਂਦੇ ਤੀਲੀ ਆ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਅਜੇ ਕੋਕਾ ਤੇ ਨੇ ਬਣਾਉਣਾ ਵਾ।
ਹਫ਼ਤੇ ਤੋਂ ਦਸਾਂ ਦਿਨਾਂ ਚ ਸੂੰਦੀ ਆ। ਸਾਫ ਸੂਫ ਬੜੀ ਆ। ਕੋਕਾ ਬਣਨਾ, ਹਜੇ ਕੋਕੇ ਦਾ ਬਣਨੇ ਆ,
ਇੱਥੇ ਮਲ ਚੱਡਾਂ ਆਂਦੇ ਆ, ਤੂੰ ਨਾ ਲਾ ਦਿੰਦੀ ਆ।
ਲਾ ਦਊਗੀ
ਪਹਿਲੇ ਸੂਏ ਇਹਨੇ ਪਿਛੋਕੜ ਨੂੰ ਆਪਾਂ ਦੱਸਣਾ ਨਹੀਂ, ਪਰ ਤੇਰਾਂ ਕਿਲੋ ਦੇ ਅੰਦਰ ਬਾਹਰ ਦੁੱਧ ਕੱਢਿਆ ਤੇ ਕਾਦ ਵੀ ਕੱਢਣ ਵਾਲੀ ਇਹਦੀ।
ਵਾਕਿਆ। ਤੇ ਆ ਦੋ ਨੰਬਰ
ਮੈਂ ਦੋ ਨੰਬਰ ਵੀਰ ਜੀ ਇਹਦੇ ਥੱਲੇ ਆਏ ਵੇਲੇ ਨੌਂ ਕਿਲੋ ਦੇ ਆਸ-ਪਾਸ ਬੋਲਾ ਵਾ। ਇਹ ਆਪਾਂ ਤਿੰਨ ਦਿਨ ਹੋਏ ਤਾਜੀ ਸੂਈ ਆ ਤੇ।
ਤਾਜੀ ਸੂਈ, ਝੋਟੀ ਬਹੁਤ ਚੰਗੀ ਹੈ ਵੀ, ਹੈਨਾ?
ਹਾਂ, ਪਿਓਰ ਦੂਜੇ ਸੂਏ ਵੀ।
ਮਗਰ ਕੱਟਾ,
ਹਾਂ, ਤੇ ਪਰਲੀ ਮਗਰ ਵੀ ਲਾਵੇ, ਚੌਥੇ ਲਾਵੇ, ਪੰਜਵੇਂ ਲਾਵੇ, ਗੁਣਾਂ ਦੀ ਗੁਥਲੀ।
ਗੁਣਾਂ ਦੀ ਗੁਥਲੀ। ਨਹੀਂ ਠੀਕ ਆ।
ਹਾਂਜੀ।